ਹਾਂ ਠੀਕ ਹੈ ਜੀ।
ਤਾਂ ਵੀ ਤਾਰਾਂ ਜੁੜਨੀਆਂ। ਅੱਛਾ ਜੀ, ਅੱਛਾ ਜੀ, ਰੈਡੀ, ਰਿਕਾਰਡਿੰਗ ਸ਼ੁਰੂ।
ਸਾਡਾ ਨੋਟ ਨੀ ਪਾਰਾ ਛੱਡੀਏ ਅਦਾਵਾਂ ਤੈਨੂੰ ਅੱਖਾਂ ਚ ਬਹਾਵਾਂ, ਤੇਰੇ ਰੂਪ ਦੀ ਕਟਾਰੀ ਮੈਨੂੰ ਫਟਿਆ। ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਹੀ ਕਰਾਰਾਂ ਮੈਨੂੰ ਪਟਿਆ, ਮੈਂ ਕੀ ਪਿਆਰ ਵਿੱਚੋਂ ਖੱਟਿਆ। ਉਹ ਗੱਲ ਕਰ ਲੋਕੀ ਗਾਉਣ ਨੇ ਕਹਾਣੀਆਂ ਓ।
ਸਰ, ਜਿਹੜੀਆਂ ਤੁਸੀਂ ਪਹਿਲਾਂ ਉਸਤਾਦ ਜੀ ਤੋਂ ਤੂੰਬੀਆਂ ਮੰਗਵਾਈਆਂ, ਉਹ ਤੂੰਬੀਆਂ ਵਧੀਆ ਜੀ? ਵਧੀਆ।
ਤੁੰਬੀਆਂ ਬਸ A one, A one, ਖੁਸ਼ ਹੋ ਗਿਆ, ਦਿਲ ਖੁਸ਼ ਹੋ ਗਿਆ ਜਦੋਂ ਕਿ ਨਹੀਂ ਤੁੰਬੀ ਦੀ ਆਵਾਜ਼ ਸੁਣੀ।
ਨਹੀਂ ਨਹੀਂ, ਦੱਸਿਆ ਤਾਂ ਮੈਨੂੰ ਫੋਨ ਕਰਕੇ ਵੀ ਬਹੁਤ ਵਧੀਆ ਤੂੰਬੀ ਹੈ ਜੀ ਜਿਹੜੀ ਤੁਸੀਂ ਭੇਜੀ ਹੈ।
ਬਸ ਤੁੰਬੀ ਜਾਣੀ ਜਿੰਨੀ ਸਿਫਤ ਕਰ ਲਵਾਂ ਉਨੀ ਥੋੜ੍ਹੀ ਹੈ।
ਨਹੀਂ, ਉਸਤਾਦ ਜੀ ਨਾ ਕੰਮ ਵੀ ਰੂਹ ਨਾਲ ਕਰਦੇ ਆ ਜੀ, ਐਨ ਰਾਤ ਰਾਤ ਤੱਕ, ਦਸ ਦਸ ਵਜੇ ਤੱਕ ਨਹੀਂ।
ਬਿਲਕੁਲ ਬਿਲਕੁਲ, ਇਸੇ ਕਰਕੇ ਮੈਂ ਵੈਸੇ ਵੱਲ ਇਸੇ ਕਰਕੇ ਮੈਂ ਕਿਹਾ ਸੀ ਉਸਤਾਦ ਹੋਣਾਂ ਨੂੰ ਵੀ ਸਾਡੇ ਵਾਸਤੇ ਹੁਣ ਤੂੰਬਾ ਵਜਾਓ, ਤੂੰਬਾ ਬਣਾਓ, ਤੂੰਬਾ ਬਣਾਓ।
ਹਾਂ ਹਾਂ ਦੇਖੋ। ਹਾਂਜੀ।
ਤੇ ਆਹ ਦੇਖੋ ਕਿੰਨੀ ਸੋਹਣੀ ਆਈਟਮ ਬਣਾ ਕੇ ਲਿਆ ਕੇ ਮੈਨੂੰ ਦਿੱਤੀ ਆ ਔਰ ਔਰ ਇਨ ਪਰਸਨ ਆਪ ਹੱਥੀਂ ਮੈਨੂੰ ਦੇ ਕੇ ਚੱਲੇ ਆ ਤੇ ਮੈਂ ਬਹੁਤ ਇਹਨਾਂ ਦਾ thank you, ਸ਼ੁਕਰੀਆ ਬਹੁਤ ਕਰਦਾ ਵੀ ਦੇਖੋ ਕਿੰਨੀ ਸੋਹਣੀ ਆਈਟਮ ਹੈ, ਦੇਖ ਕੇ ਰੂਹ ਖੁਸ਼ ਹੁੰਦੀ ਹੈ ਔਰ ਆਵਾਜ਼ ਵੀ ਬੜੀ ਸੋਹਣੀ ਨਿਕਲਦੀ ਹੈ।
ਹਾਂਜੀ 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 ਓਕੇ।
ਠੀਕ ਹੈ, ਤੇ ਉਹਨਾਂ ਦਾ ਮੈਂ ਬਹੁਤ ਬਹੁਤ thank you ਜਿਹੜਾ ਵੀ ਆ ਕੇ ਮੈਨੂੰ ਇੱਥੇ ਪਰਸਨਲੀ ਮਿਲ ਕੇ ਦੇ ਕੇ ਚੱਲੇ ਆ।
ਹਾਂਜੀ, ਵਧੀਆ ਤਾਂ ਲੱਗੇ ਚੀਜ਼। ਹਾਂ, ਠੀਕ ਹੈ ਸਰ, ਠੀਕ।
ਤੇ ਸਰ, ਆਪਣੀ ਥੋੜ੍ਹੀ ਜਿਹੀ ਜਾਣਕਾਰੀ ਸਾਡੇ ਦੋਸਤਾਂ ਨਾਲ ਵੀ ਸਾਂਝੀ ਕਰੋ ਜੀ ਕਿ ਤੁਸੀਂ ਅਹ, ਅਹ, ਇੰਗਲੈਂਡ ਤੋਂ ਹੈ, ਕੈਨੇਡਾ ਤੋਂ ਜੀ?
ਹਾਂਜੀ, ਅਸੀਂ ਹੈਗੇ ਇੰਗਲੈਂਡ ਤੋਂ ਆਏ ਹਾਂ ਜੀ, ਲੰਡਨ ਤੋਂ।
ਹਾਂਜੀ।
ਹਾਂਜੀ, ਮੈਂ ਕੋਈ ਸਿੰਗਰ ਨਹੀਂ, ਨਾ ਕੋਈ ਮੈਂ ਕੋਈ ਵੱਡਾ ਆਰਟਿਸਟ ਆ, ਸਟੇਜ ਆ, ਬਸ ਸ਼ੌਂਕ ਹੈ, ਸ਼ੌਂਕ ਹੈ, ਸ਼ੌਂਕ ਹੈ।
ਬਸ ਆ ਸੰਗੀਤ ਸੰਗੀਤ ਦੇ ਆਸ਼ਿਕ ਹੈ।
ਜਿਹੜੇ ਇੰਸਟਰੂਮੈਂਟ ਜਿਹੜੇ ਆ ਕਿ ਉਹਨਾਂ ਨਾਲ ਸ਼ੌਂਕ ਹੈ, ਇਸੇ ਕਰਕੇ ਤੇ ਆਪਾਂ ਕਦਰ ਕਰੀਦੀ ਆ।
ਹਾਂ, ਸ਼ੌਂਕ। ਹਾਂਜੀ
ਇੰਸਟਰੂਮੈਂਟ ਜਿਹੜੇ ਆ ਸਭ ਤੋਂ ਪਹਿਲੇ ਪੁਰਾਣੇ ਜਿਹੜੇ ਇੰਸਟਰੂਮੈਂਟ ਹੈ ਤੂੰਬਾ, ਪੰਜਾਬੀ ਲੋਕ ਸੀ ਜਿਹੜੇ, ਇਹਨਾਂ ਨਾਲ ਬੜਾ ਮੇਰਾ ਪਿਆਰ ਹੈ ਬਚਪਨ ਤੋਂ।
ਹਾਂਜੀ ਹਾਂਜੀ, ਪੰਜਾਬੀ ਲੋਕ ਸਾਜ਼ ਇਹੀ ਹੈ ਜੀ,
ਹਾਂਜੀ।
ਤੇ ਕੋਈ ਅਸੀਂ ਸਿੰਗਰ ਨਹੀਂ ਹੈ, ਨਾ ਮੈਂ ਉੱਥੇ ਜਾ ਕੇ ਸਟੇਜਾਂ 'ਤੇ ਗਾਉਣਾ, ਸਰ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ।
ਤੇ ਸਰ ਸਾਡੇ ਸਾਡੇ ਕੋਲ ਜਿਹੜੇ ਨਵੇਂ ਯੰਗ ਬੱਚੇ ਆ ਜੀ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਸਾਡੇ ਪੰਜਾਬੀ ਲੋਕ ਸਾਜ਼
ਹਾਂਜੀ, ਉਹ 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 ਇਹ ਇਹ ਉਹਨਾਂ ਦੇ ਮੈਸੇਜ ਵਾਸਤੇ ਹੀ ਆ, ਮੇਰੇ ਆਪਣੇ ਵਾਸਤੇ ਨਹੀਂ। ਗਾਹਾਂ ਬੱਚਿਆਂ ਨੂੰ, ਛੋਟਿਆਂ ਨੂੰ ਗਾਹਾਂ ਦੱਸਣ ਵਾਸਤੇ ਕਿ ਸਾਡੇ ਜਿਹੜੇ ਇੰਸਟਰੂਮੈਂਟ ਆ ਪੁਰਾਣੇ ਚੱਲੇ ਆ ਰਹੇ ਆ, ਤੂੰਬਾ, ਤੂੰਬੀ, ਕੈਂਗ, ਇਹ ਕੀ ਚੀਜ਼ ਆ?
ਸਾਡੀ ਵਿਰਾਸਤ ਹੈ ਜੀ ਇਹ। ਹਾਂਜੀ।
ਪੰਜਾਬ ਦੀ ਲੋਕ ਜਿਹੜੇ ਲੋਕ ਗੀਤ ਜਿਹੜੇ ਗਾਏ ਗਏ ਆ ਇਹਨਾਂ ਤੂੰਬਿਆਂ ਦੇ ਉੱਤੇ ਜਾਂਦੀਆਂ, ਆਪਣੇ ਭੰਗੜੇ ਕੀ ਸਾਰੇ ਉਹੀ ਸਾਰੇ
ਜਿਨ੍ਹਾਂ ਤੇ ਖੁਸ਼ੀਆਂ ਮਨਾਈਆਂ ਗਈਆਂ, ਭੰਗੜੇ ਪਾਏ ਗਏ, ਮਨੋਰੰਜਨ ਕਰੇ ਗਏ, ਇਹ ਉਹੀ ਸਾਜ਼ ਹੈ। ਹਾਂਜੀ
ਇਹ ਪੀਰ ਪੈਗੰਬਰਾਂ ਨੇ, ਗੁਰੂਆਂ ਪੀਰਾਂ ਨੇ, ਸਭ ਨੇ
ਹਾਂ, ਸਭ ਨੇ ਬਚਾਇਆ।
ਸਾਰਿਆਂ ਦੇ ਚੱਲਿਆ ਆਉਂਦਾ, ਬਿਲਕੁਲ ਤੁਰਿਆ ਤੋਂ ਚੱਲਿਆ ਆਉਂਦਾ ਤੇ ਸੁਣ ਕੇ ਦਿਲ ਖੁਸ਼ ਹੋ ਜਾਂਦਾ।
ਸ਼ੁਰੂ ਤੋਂ ਚੱਲਿਆ ਆਉਂਦਾ ਜੀ। ਹਾਂ
ਜਦੋਂ ਵੀ ਤਾਰ ਵੱਜਦੀ ਹੈ ਤੂੰਬੇ ਦੀ, ਬਸ ਇੱਕ ਵਾਰੀ ਲੂਈ ਖੜੀ ਹੋ ਜਾਂਦੀ ਹੈ ਸਰੀਰ ਦੀ,
ਹਾਂਜੀ।
ਹਾਂਜੀ ਹਾਂਜੀ,
ਦਿਲ ਖੁਸ਼ ਹੋ ਜਾਂਦਾ।
ਉਹ ਇੱਕ ਤੁਸੀਂ ਪਹਿਲਾਂ ਸੁਣਾਉਂਦੇ ਸੀ ਜੀ, ਇੱਕ ਤਾਰਾ ਉਹ ਜਮਲਾ ਹੈ, ਉਸਤਾਦ ਜਮਲਾ ਜੀ ਦਾ।
ਜਦ ਉਹ ਤਾਂ ਤੂੰਬਾ ਵੱਜਦਾ ਨਾ ਤਾਰ ਤੋਂ ਬਿਨਾਂ, ਤੂੰਬਾ ਵੱਜਦਾ ਨਾ ਤਾਰ
ਤਾਰ ਤੋਂ ਬਿਨਾਂ, ਤਾਰ ਤੋਂ,
ਤਾਰ ਤੋਂ
ਤੋਂ ਬਿਨਾਂ,
ਹਾਂ, ਦਿਲਦਾਰ ਤੋਂ ਬਿਨਾਂ।
ਬਿਨਾਂ ਦਿਲ ਲੱਗਦਾ ਨਹੀਂ ਦਿਲਦਾਰ ਤੋਂ।
ਨਾ ਤੂੰਬਾ ਵੱਜਦਾ ਨਾ ਤਾਰ ਤੋਂ ਬਿਨਾਂ।
ਵੀ ਉਹਨਾਂ ਦੇ ਕਹਿਣ ਦਾ ਮਤਲਬ ਆ ਤੂੰਬਾ ਔਰ ਤਾਰ ਦਾ ਉਹ ਮੇਲ ਆ ਜੋ ਇਨਸਾਨ ਦਾ ਭਗਵਾਨ ਨਾਲ ਮੇਲ ਆ ਜੀ, ਆਤਮਾ ਦਾ ਪਰਮਾਤਮਾ ਨਾਲ।
ਇਹ ਜ਼ਿੰਦਗੀ ਦਾ ਜ਼ਿੰਦਗੀ ਭਗਵਾਨ ਮਿਲਣਾ, ਬਿਲਕੁਲ ਆਤਮਾ ਦੇ ਨਾਲ, ਆਤਮਾ ਦਾ ਉਹਦੇ ਨਾਲ ਮੇਲ ਹੈ।
ਹਾਂਜੀ
ਹਾਂਜੀ, ਉਹਦਾ ਨਾਲ ਮੇਲ ਨਹੀਂ ਤਾਂ ਤੁਹਾਡੀ ਜ਼ਿੰਦਗੀ ਕੁਛ ਨਹੀਂ। ਇਹ ਇਹ ਚੀਜ਼ ਆ। ਉਹਨਾਂ ਨੇ ਬਹੁਤ ਡੂੰਘੀ ਗੱਲ ਕਹੀ ਸਿੰਪਲ ਚੀਜ਼ ਦੇ ਵਿੱਚ।
ਹਾਂਜੀ
ਬੰਦਾ ਉਹ ਤਾਰ ਇਹੀ ਕਹਿੰਦਾ ਰਹਿੰਦਾ, ਤਾਰ ਬਹੁਤ, ਤਾਰ ਜਿਹੜੀ ਇੱਥੋਂ ਤਾਰ ਉੱਪਰ ਮਿਲਦੀ ਆ, ਜਿਹੜੀ ਆਹ ਤਾਰ ਹੈ ਕਿ ਨਹੀਂ, ਤਾਰ ਬਸ ਉਹ ਦਿਲ ਨਾਲ ਮਿਲਦੀ।
ਹਾਂਜੀ, ਉਹੀ ਉਹੀ ਆ ਮਿਲਦੀ ਹੈ ਜੀ। ਉਹ ਉਹਨਾਂ ਨੇ ਕਿਹਾ ਵੀ ਜਦ ਤੱਕ ਇੱਕ ਤਰ੍ਹਾਂ ਦਾ ਇਨਸਾਨ ਇੱਕ ਤਾਰ ਆ, ਤੂੰਬਾ ਭਗਵਾਨ ਆ, ਜਦ ਤੱਕ ਇਹ ਆਤਮਾ ਔਰ ਪਰਮਾਤਮਾ ਨਹੀਂ ਮਿਲਦੇ, ਜਦ ਤੱਕ ਤਾਰ ਨਹੀਂ ਵੱਜਦੀ।
ਆਦਰ ਤਾਰ ਨਹੀਂ ਮਿਲਦੀ ਨਹੀਂ, ਤੁੰਬਾ ਵੱਜਦਾ ਨਾ ਤਾਰ ਦੇ ਬਿਨਾਂ।
ਹਾਂਜੀ, ਬਹੁਤ ਬਹੁਤ ਧੰਨਵਾਦ
ਬਸ ਇਹ ਚੀਜ਼ ਹੈ। ਬਹੁਤ ਬਹੁਤ ਜੀ ਤੁਹਾਡਾ ਤੇ ਉਸਤਾਦ ਹੋਣਾ ਦਾ, ਜੈਰਾਮ ਹੋਣਾ ਦਾ ਵੀ ਜਿਹੜਾ ਇੱਥੇ ਮੇਰੇ ਕੋਲ ਆ ਕੇ ਤੇ ਮੈਨੂੰ ਆਹ ਤੁੰਬਾ ਲੈ ਕੇ ਆਏ ਨੇ ਇੱਥੇ jalandhar ਦੇ ਵਿੱਚ।
ਹਾਂਜੀ ਹਾਂਜੀ, ਇਹ ਕਿਹੜਾ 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 ਹੋਟਲ ਹੈ ਸਰ?
ਹਾਂਜੀ, ਠੀਕ ਆ। ਦੇਖੋ ਮੈਂ ਉੱਥੋਂ ਆਇਆ ਇਹ ਜਿਹੜਾ ਇਹ ਹੈਗਾ ਹੋਟਲ ਹੈਗਾ Regency, hotel Regency Jalandhar, ਉੱਥੇ ਮੇਰੇ ਕੋਲ ਆਏ ਨੇ ਤੇ ਆ ਕੇ ਲੈ ਤੇ ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ, thank you ਕਰਦੇ ਹਾਂ।
ਇਹ ਹੋਟਲ ਦਾ ਨਾਮ ਕੀ? Regency.
ਫਿਰ ਆਪ ਪਰਸਨਲੀ ਮੈਨੂੰ ਤੁੰਬਾ ਦੇ ਕੇ ਚੱਲੇ ਆ।
ਹਾਂ, ਚਲੋ,
ਸਰ।
ਠੀਕ ਹੈ,
ਉਹ ਚੀਜ਼ ਜਿਹੜੀ ਇਹਨਾਂ ਨੇ ਕਹੀ ਤਾਂ ਉਹ ਚੀਜ਼ ਮੈਂ ਫਿਰ ਪੇਸ਼ ਕਰੀ।
ਉਹ ਉਹ ਚੀਜ਼ ਉਹ ਚੀਜ਼ ਬਣ ਗਈ ਹੈ ਬਿਲਕੁਲ।
ਨਾ ਬਹੁਤ।
ਸਭ ਇੱਕ ਦੋ ਦਿਨ ਮੈਂ ਅਟਕ ਕੇ ਭੇਜੀ, ਫਿਰ ਇਹਨਾਂ ਦੇ ਮਨਪਸੰਦ ਦੀ ਚੀਜ਼ ਮੈਂ ਤਿਆਰ ਕਰੀ।
ਤੇ ਤੇ
ਤੂੰ ਵੀ ਕੁਲਦੀਪ ਮਾਨਕ ਸਾਹਿਬ ਦੀ
ਇਹਦੀ
ਹਾਂਜੀ,
ਤੇ ਬਾਕੀ
ਜਮਲੇ ਵਾਲੀ ਵੀ ਤੁਮ ਤੁੰਬਾ ਉਹ ਵੀ ਦੋ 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 ਇੱਕ ਵਾਰ ਭੇਜੀਆਂ ਸੀ।
ਹਾਂ ਜਮਲੇ ਜਮਲਾ ਜੀ ਦੇ ਗੀਤਾਂ 'ਤੇ ਵੱਜਣ ਵਾਲਾ
ਠੀਕ ਹੈ।
ਤੇ ਤੇ
ਤੇ ਬਾਕੀ ਹੋਰ ਵੀ ਡਿਊਟ ਗੀਤਾਂ ਪਰ ਵੀ ਵੱਜ ਸਕਦਾ ਉਹ।
ਤੇ ਆਪ ਆਪਣੇ ਤੇ ਤੇ ਮੇਰੀ ਉਸ ਮੈਂ ਤਾਂ ਇਹੀ ਤੁੰਬਾ ਵੀ ਕਿਹਾ ਚਲੋ ਇਹ ਇਹ ਵੀ ਦਿਲ 'ਚ ਨਾ ਰਹਿ ਜਾਵੇ,
ਮੈਂ ਇਸ ਤਰ੍ਹਾਂ ਦੀ ਆਈਟਮ ਰਲਵੀਂ ਮਿਲਵੀਂ ਜੀ ਬਣਾਤੀ ਫਿਰ। ਹਾਂਜੀ ਹਾਂ ਹਾਂ, ਨਾ ਨਾ ਠੀਕ।
ਇਹ ਆਪਾਂ ਦਿਲ ਦੀਆਂ ਖਾਹਿਸ਼ਾਂ ਪੂਰੀਆਂ ਕਰੀਏ, ਆਪਣੇ ਦਿਲ ਦੀਆਂ ਖਾਹਿਸ਼ਾਂ ਪੂਰੀਆਂ, ਕਿਉਂਕਿ ਕਿਉਂਕਿ ਜਿਹੜੀ ਹਾਂਜੀ ਮਿਊਜ਼ਿਕ ਆ ਇਹ ਬੜਾ।
ਬਹੁਤ ਬਹੁਤ ਜੀ ਆਈ ਜਦ ਤੱਕ। ਹਾਂਜੀ,
ਚਲੋ ਫਿਰ ਹੈ।
ਜਦੋਂ ਜਦ ਤੱਕ ਜੀ ਆਪਣੇ ਵਿਰਸੇ ਨੂੰ, ਆਪਣੇ ਵਿਰਾਸਤੀ ਮਿਊਜ਼ਿਕ ਨੂੰ ਪਿਆਰ ਕਰਨੇ ਵਾਲੇ ਸਰੋਤੇ ਜਾਂ ਦੋਸਤਾਂ, ਇਹ ਪੰਜਾਬੀ ਮਿਊਜ਼ਿਕ ਜਾਂ ਸਾਡੀ ਵਿਰਾਸਤ ਖਤਮ ਨਹੀਂ ਹੋ ਸਕਦੀ।
ਚਲੋ ਜੀ, ਨਹੀਂ ਕਿ ਹੋ ਸਕਦੇ ਬਿਲਕੁਲ ਜੀ, ਹਾਂਜੀ।
ਬਿਲਕੁਲ ਜੀ, ਬਹੁਤ ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇੱਥੇ time ਕੱਢ ਕੇ ਮੇਰੇ ਕੋਲ ਆਏ ਆ, ਤੇ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ ਜੀ, ਤੇ thank you ਜੀ ਤੁਹਾਡਾ।
Thank you thank.
ਹੂੰ
ਗਵਾਲਾ ਕਿਆ ਮਤਲਬ ਵੀ ਜਿਹੜੇ ਗਊਆਂ ਰੱਖਦੇ ਆ, ਉਹ ਜਿਹੜੇ ਗੁੱਜਰ ਆਪਣੇ ਪੰਜਾਬ ਦੇ ਵਿੱਚ ਪੰਜਾਬੀ ਗੁੱਜਰ ਨਹੀਂ ਰਹਿੰਦੇ, ਉਹ ਵੀ ਗਵਾਲੇ ਹੁੰਦੇ ਆ ਰਾਜਪੂਤ,
ਹੂੰ।
ਹੂੰ ਹੂੰ
ਹਾਂਜੀ।
ਜਿਹੜੇ ਗਊਆਂ ਵਾਲੇ, ਉਹ ਗਵਾਲਿਆਂ ਚੋਂ ਆਏ। ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਤੁਹਾਡਾ ਗੁਰੂ, ਕਹਿੰਦਾ ਵੀ ਸਾਨੂੰ ਗੁਰੂ ਦਾ ਨਹੀਂ ਪਤਾ।
ਆਹ ਸੀ ਤੰਬੂ ਤੇ ਆਹ ਦੇਖੋ ਵੀ ਉਹਨਾਂ ਨੇ ਕਿ ਨਹੀਂ ਇਹ ਲੱਗੇ ਹੋਏ ਸੀਗੇ ਇੱਥੇ
ਅੱਛਾ, ਹਾਂ ਹਾਂ ਹਾਂ, ਇਹ ਸਰੰਗਾ ਵਜਾਉਂਦੇ ਸੀ।
ਰੰਗਾ ਬਣਾਉਂਦੇ ਹੋਏ ਸੀ ਤੇ ਕਰੀਏ ਤੇ ਬੜਾ ਖੁਸ਼ ਹੋ ਗਏ, ਖੁਸ਼ ਹੋ ਕੇ ਵੀ ਚੱਕ ਕੇ ਬਹੁਤ ਜਾਣ ਲੱਗ ਪਿਆ, ਬੜਾ ਖੁਸ਼ ਹੋਇਆ ਮੁੜ ਕੇ ਵੀ ਫਿਰ ਕਹਿੰਦਾ ਵੀ ਆ ਇਹ ਹੂੰ
ਹਾਂ ਹਾਂ, ਇਹ ਗਾਣਾ ਹੈ, ਮਹਾਰਾਜ ਜੀ ਉਹ ਗੱਟ ਕੇ ਧਾਰਾ ਪੱਲੋ ਲੱਟ ਕੇ।
ਹਾਂ ਹਾਂ ਠੀਕ ਤੇ ਉਹ ਮੁਝੇ ਪਿਆਰ ਕਰਦੀ ਓਕੇ ਉਹ ਅੱਛਾ
ਦਰਜਾ। ਹਾਂ ਹਾਂ ਇਹ ਮੈਂ
ਹਾਂਜੀ, ਇਹ ਜਿਹੜੀ ਟਿਊਨ ਚੱਲ ਰਹੀ ਹੈ, ਮਿਊਜ਼ਿਕ ਬਹੁਤ ਆ ਰਾਜਸਥਾਨ 'ਚ ਵੀ।
ਅੱਛਾ ਅੱਛਾ ਉਹ ਵੀ ਕਿਉਂ ਨਾ ਹਾਂ, ਮੈਂ ਉਹ ਇਹ ਜਿਹੜਾ ਕਿਲ੍ਹਾ ਕਿ ਨਹੀਂ, ਕਿਲ੍ਹੇ ਦੇ ਬਾਹਰ ਹੀ ਬੈਠੇ ਸੀ ਤੇ ਤੁਰੇ ਫਿਰਦੇ।
ਹਾਂਜੀ।
ਮੈਂ ਕਿਹਾ ਉਹ ਤੁਰੇ ਫਿਰਦੇ ਸੀ। ਮੈਂ ਮੈਂ ਉਹਨਾਂ ਨੂੰ ਮੈਂ ਹਾਂਜੀ ਨਹੀਂ ਨਹੀਂ, ਮੈਂ ਮੈਂ ਕਿਹਾ ਵੀ ਚੱਲ ਵਿਚਾਰਾ ਖੜਾ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਚੱਲ ਵੀਡੀਓ ਬਣਾਈਏ ਨਾਲ ਉਹਨਾਂ ਨੂੰ ਹੁੰਦਾ, ਉਹਨਾਂ ਦਾ ਚਾਹ ਪਾਣੀ ਦਾ ਥੋੜ੍ਹਾ ਹੋ ਜਾਂਦਾ ਤੇ ਬਹੁਤ ਬਹੁਤ ਖੁਸ਼ ਹੋ ਕੇ ਕਰਕੇ ਖੁਸ਼ ਹੋ ਗਿਆ ਉਹ ਵੀ।
ਉੱਥੇ ਪੰਜਾਬੀ ਆਉਂਦੇ ਆ, ਇਹ ਰਾਜਸਥਾਨ ਦੇ ਵਿੱਚ ਮੰਗਣਾ ਬਹੁਤ ਆ, ਇਹਨਾਂ ਦੀਆਂ ਜਵਾਨ ਕੁੜੀਆਂ ਮੰਗਦੀਆਂ ਫਿਰਦੀਆਂ। ਹਾਂ ਨਾ ਠੀਕ ਆ, ਹਾਂ ਨਾ ਨਾ ਠੀਕ ਆ, ਠੀਕ ਆ,
ਉਹ ਹੁੰਦਾ ਆਪਣਾ ਚਾਹ ਪਾਣੀ ਤਾਂ ਹੋ ਜਾਂਦਾ। ਇੱਕ ਇਹ ਸੀ, ਇੱਕ ਇੱਕ ਦੂਸਰੇ ਇੱਕ ਇੱਕ ਹੋਰ ਉਹਨੇ
ਵਾਹ ਜੀ ਵਾਹ, ਠੀਕ ਆ ਜੀ।
ਇਤਿਹਾਸ ਦੀਆਂ ਵੀ ਬਹੁਤ।
ਇਹ ਮਹਾਰਾਣਾ ਪ੍ਰਤਾਪ ਦਾ ਜੰਗ ਦੇ ਵਿੱਚ ਕਿੱਦਾਂ ਕਿੱਦਾਂ ਮੁਗਲਾਂ ਦੇ ਨਾਲ ਉਹਨਾਂ ਜੰਗਾਂ ਲੜੀਆਂ ਸਾਰਾ।